ਤਾਜ ਮਾਗੀ ਦਾ ਦੇ ਦਿਨ ਦੇ ਵਿੱਚ ਇਸ਼ਨਾਨ ਕਰਨਾ ਐਸੇ ਕਹਿੰਦੇ ਕਿ ਮਾਗ ਮੰੰਜਨ ਸੰਗ ਸਾਧੂਆਂ ਧੋੜੀ ਕਰ ਇਸ਼ਨਾਨ ਜਿਵੇਂ ਕੀਰਤਨ ਆਰਾਮ ਹੋ ਜਾਂਦਾ ਹੈ ਇਹ ਮਰੀਆਦਾ ਜੋ ਹੈ ਹੋਲੇ ਤੱਕ ਚਲਦੀ ਰਹਿੰਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਚਰਨਜੀਤ ਸਿੰਘ ਹੈ ਮੈਂ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਹਾਂ ਅੱਜ ਪੰਜਾਬੀਆਂ ਦੀ ਕਸਕੇ ਕਾਫੀ ਪੰਜਾਬੀਆਂ ਲਈ ਦਿਨ ਬਹੁਤ ਅਹਿਮ ਹੈ ਮਾਗੀ ਦਾ ਮੇਲਾ ਮੁਕਸਰ ਕਿਉਂ ਮਸ਼ਹੂਰ ਹੈ ਕਿਉਂ ਫੇਮਸ ਹੈ ਲੋਕਾਂ ਨੂੰ ਇਤਿਹਾਸ ਦਾ ਨਹੀਂ ਪਤਾ ਅੱਜ ਅਸੀਂ ਕਿੱਥੇ ਮਰ ਰਹੇ ਆ ਆਪਣੇ ਬੱਚੇ ਨੂੰ ਨਾਂ ਦੇ ਦੱਸਾਂ ਗੁਰੂਆਂ ਦੇ ਨਾਂ ਦੱਸਣ ਦੇ ਆ ਤੇ ਨਾਂ ਇਤਿਹਾਸ ਤੋਂ ਜਾਣੂ ਕਰਨਾ ਉਹ ਸੁਣਨਾ ਚਾਹੁੰਦੇ ਨੇ ਸੁਣੋ ਜੇ ਪੜ ਨਹੀਂ ਸਕਦੇ ਕਈ ਲੋਕ ਨੇ ਵੈਸੇ ਆ ਥੋੜਾ ਆਊਟ ਆਫ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਈ ਲੋਕ ਨੇ ਜਿਹੜੇ ਵਿਚਾਰੇ ਬਾਹਰ ਦੇ ਨੇ ਉਹ ਪੰਜਾਬੀ ਚ ਬੋਲ ਨਹੀਂ ਸਕਦੇ ਪੜ ਨਹੀਂ ਸਕਦੇ ਪਰ ਸੁਣਦੇ ਜ਼ਰੂਰ ਨੇ ਸੁਨਣਾ ਵੀ ਬੜਾ ਸਰਨ ਲਾਗੇ ਤਾਂ ਜ ਮਾਗੀ ਦਾ ਦਿਨ ਦੇ ਵਿੱਚ ਇਸ਼ਨਾਨ ਕਰਨਾ ਵੈਸੇ ਕਹਿੰਦੇ ਕਿ ਮਾਗ ਮੰਜਨ ਸੰਗ ਸਾਧੂਆਂ ਧੋੜੀ ਕਰ ਇਸ਼ਨਾਨ ਵੈਸੇ ਤੇ ਦਾ ਮਤਲਬ ਬੜਾ ਡਿਫਰੈਂਟ ਹੈ ਕੋਦੇ ਵਿੱਚ ਕਿਹਾ ਕਿ ਗੁਰੂ ਜੀ ਨੇ ਕਿ ਸੰਗਤ ਕਰ ਕਿ ਜ਼ਰੂਰੀ ਨਹੀਂ ਕਿ ਇਸ਼ਨਾਨ ਹੀ ਕਰਨਾ ਕਿਉਂਕਿ ਉਸ ਟਾਈਮ ਦਾ ਪਰੰਪ ਲੇਖ ਜਿਹੜਾ ਤੋਂ ਕੱਢਿਆ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਪਰੰਪ ਲੇਖਿਆ ਜੂ ਕੱਢਣ ਵਾਸਤੇ 12 ਮਾਹ ਦੇ ਪਾਠ ਵਿੱਚ ਹਰ ਮਹੀਨੇ ਦਾ ਇੱਕ ਮਤਲਬ ਹੈ ਹਰ ਮਹੀਨੇ ਦਾ ਇੱਕ ਮਤਲਬ ਤੇ ਅੱਜ ਮਾਗ ਦਾ ਮਹੀਨਾ ਸ਼ੁਰੂ ਹੋਇਆ ਸੰਗਰਾਦ ਵੀ ਹੈ ਤਾਂ ਮਕਰ ਸੰਗਰਾਮ ਦੀ ਵੀ ਕੁਝ ਲੋਕ ਹਿੰਦੀ ਵਾਲੇ ਇਹਨੂੰ ਲੋਕ ਮਕਰ ਸੰਗਰਾਮ ਕਹਿੰਦੇ ਨੇ ਅਸੀਂ ਮਾਗੀ ਦਾ ਦਿਨ ਕਹਿੰਦੇ ਮਾਗੀ ਅੱਜ ਤੇ ਫਰਕ ਬਸ ਇੰਨਾ ਹੀ ਦਾ ਅੱਜ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਨਵੇਂ ਸਾਲ ਵੀ ਵੈਸੇ ਜੇ ਸਹੀ ਮਨੋਂ ਤਾਂ ਅੱਜ ਹੀ ਸ਼ੁਰੂ ਹੁੰਦਾ ਹੈ ਦੇਸੀ ਜੀ ਨੂੰ ਕਹਿੰਦੇ ਨੇ ਤੇ ਸਾਰਿਆਂ ਨੂੰ ਮਾਗੀ ਦੇ ਮੇਲੇ ਦਾ ਮਕਰ ਸੰਗਰਾਮ ਦੀ ਸਭ ਨੂੰ ਲੱਖ ਲੱਖ ਵਧਾਈਆਂ ਚੜ੍ਹਦੀ ਕਲਾ 'ਚ ਰਹੇ ਸਾਡੇ ਸੇਕ ਕੌਮ ਨੌਜਵਾਨ ਨਸ਼ਿਆਂ ਤੋਂ ਦੂਰ ਰਹੇ ਸਾਡੀ ਇਹ ਅਰਦਾਸ ਬਸ ਕਹਿ ਸਕਦੇ ਹਾਂ ਕਿ ਪੰਜਾਬੀਆਂ ਨੂੰ ਕਾਸ਼ ਤੇ ਮੁਕਸਰ ਦੇ ਮੇਲੇ 'ਚ ਸ਼ਾਮਿਲ ਜ਼ਰੂਰ ਹੋਣਾ ਚਾਹੀਦਾ ਅੱਜ ਦੇ ਬਿਲਕੁਲ ਹੋਣਾ ਚਾਹੀਦਾ ਜਿੱਦ ਕੋ ਟਾਈਮ ਹੈ ਔਰ ਕੱਢਣਾ ਵੀ ਚਾਹੀਦਾ ਕਿਉਂਕਿ ਬਹੁਤ ਅਹਿਮ ਦੇਣਾ ਮਾਗੀ ਦਾ ਜਿਹੜਾ ਇਤਿਹਾਸ ਮੁਕਸਰਦ ਵਿੱਚ ਜਿਹੜਾ ਮੁਕਤੀ ਮਿਲੀ ਉਹਨਾਂ 40 ਬੰਦਿਆਂ ਨੂੰ 40 ਸਿੰਘਾਂ ਨੂੰ ਜਨਨ ਮੁਕਤੀ ਮਿਲੀ ਤਾਂ ਮੁਕਸਰਦ ਦਾ ਨਾਮ ਤਾਂ ਹੀ ਪਿਆ ਹੈ ਤਾਂ ਜੋ ਉੱਥੇ ਉਹਨਾਂ ਦਾ ਨਾਂ ਯਾਦ ਵਿੱਚ ਮੇਲਾ ਮਨਾਇਆ ਜਾਂਦਾ ਕਿਉਂਕਿ ਬਹੁਤ ਅਹਿਮ ਦੇਣਾ ਕੋਈ ਉਹ ਨਹੀਂ ਗੱਲ ਪਰ ਇਤਿਹਾਸ ਤੋਂ ਜਾਣੂ ਹੋਣਾ ਵੀ ਤਾਂ ਸਾਡੇ ਬੱਚਿਆਂ ਨੂੰ ਬਹੁਤ ਜ਼ਰੂਰੀ ਹੈ ਔਰ ਇਸ ਤੋਂ ਅਸੀਂ ਦੂਰ ਹੋ ਗਏ ਹ ਤਾਂ ਮੈਂ ਕਹਿੰਦਾ ਵਾਹਿਗੁਰੂ ਕਿ ਮੇਰੀ ਇਹ ਹਰ ਅਰਦਾਸ ਹੈ ਕਿ ਸਾਡੇ ਜਿਹੜੇ ਨੌਜਵਾਨ ਪੀੜੀ ਹੈ ਉਹ ਜਰੂਰ ਆਪਣੇ ਇਤਿਹਾਸ ਤੋਂ ਜਾਣੋ ਜਿਹੜਾ ਬੰਦਾ ਜਿਹਨੇ ਮਰਨਾ ਹੈ ਨਾ ਜਿਸ ਕੌਮ ਨੇ ਮਰਨਾ ਉਹਨੂੰ ਇਤਿਹਾਸ ਤੋਂ ਭੁਲਾ ਦਿਓ ਉਹ ਆਪਣਾ ਮਰ ਜਾਂਦੀ ਹੈ ਕਹਿੰਦੇ ਨੇ ਲਿਖਿਆ ਡਾਇਰੈਕਟਰਾਂ ਨੇ ਲਿਖਿਆ ਹੈ ਇਤਿਹਾਸ ਕੋਈ ਪੜਾਇਆ ਨਹੀਂ ਜਾਂਦੇ ਸਕੂਲਾਂ 'ਚ ਪੜਾਇਆ ਨਹੀਂ ਜਾਂਦੇ ਅੱਜ ਜੇ ਤੁਸੀਂ ਦਸਾਂ ਗੁਰੂਆਂ ਬਾਰੇ ਯਾਦ ਕਰਨਾ ਤੇ ਅਰਦਾਸ ਯਾਦ ਕਰ ਲਓ ਪ੍ਰਥਮ ਭਗੋਤੀ ਸਿਮਰ ਗੁਰੂ ਨਾਨਕ ਲਈ ਤੇ ਆਇਆ ਪ੍ਰੰਗਤ ਗੁਰਦੇ ਅਮਰਦਾਸ ਨਾਮਦੇਵ ਸੇ ਐਸਾ ਹੈ ਤੋ ਅਰਦਾਸ ਸਿੱਖ ਲਈ ਤੋ ਉਹਨੂੰ ਗੁਰਦਾਸ ਗੁਰੂਆਂ ਦੇ ਨਾਮ ਆ ਜਾਂਦੇ ਨੇ ਤੇ 10 ਗੁਰੂ ਦੇ ਨਾਮ ਦੀ ਯਾਦ ਆਕੇ ਫਿਰ ਬਾਕੀ ਚੀਜ਼ਾਂ ਯਾਦ ਆਂਦੀਆਂ ਨੇ ਪੰਜ ਪਿਆਰੇ ਆ ਗਏ ਫਿਰ ਸਾਰੇ ਚੀਜ਼ਾਂ ਅਰਦਾਸ ਵਿੱਚ ਨਹੀਂ ਸ਼ਕਤੀ ਹੈ ਇਸ ਕਰਕੇ ਅਰਦਾਸ ਵਿੱਚ ਸ਼ਕਤੀ ਹੈ ਤੇ ਇਹਨਾਂ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਆਰੀ ਗੁਰੂ ਪਿਆਰੀ ਸਾਧ ਸੰਗਤ ਜੀ ਅਸੀਂ ਇੱਥੋਂ ਮਜੀਠਾ ਰੋਡ ਮਡੋਰੀ ਵੜੈਚ ਤੋਂ ਇੱਥੇ ਗੁਰੂ ਘਰ ਨਮਸਤਕ ਹੋਣ ਲਈ ਅੱਜ ਮਾਗੀ ਦੇ ਤਿਹਾੜ ਤੇ ਸੰਗਤਾਂ ਦਾ ਇਕੱਠ ਵੇਖ ਕੇ ਬਹੁਤ ਹੀ ਦਿਲ ਨੂੰ ਸਕੂਨ ਮਿਲਿਆ ਸੰਗਤਾਂ ਬਹੁਤ ਹੁਮ ਹੁਆ ਕੇ ਪਹੁੰਚ ਰਹੀਆਂ ਨੇ ਬਾਕੀ ਸੰਤਾਂ ਨੂੰ ਵੀ ਇਹੀ ਬੇਨਤੀ ਕਰਦੇ ਆ ਕਿ ਗੁਰੂ ਜੀ ਦੇ ਇਤਿਹਾਸ ਨੂੰ ਜਾਣ ਕੇ ਤੇ ਗੁਰੂ ਘਰ ਆ ਕੇ ਨਮਕਤਕ ਹੁਮ ਹਮਾ ਕੇ ਹੋ ਬਾਈ ਗੁੱਡ ਅਰਦਾਸ ਬੇਨਤੀ ਕੀਤੀ ਜੀ ਅਰਦਾਸ ਬੇਨਤੀ ਜੀ ਇਹੀ ਸਾਰਿਆਂ ਕੇ ਅਰਦਾਸ ਕਰਦੇ ਆ ਕਿ ਸਾਰਿਆਂ ਵਾਸਤੇ ਹਰ ਦਿਨ ਜਿਹੜਾ ਸੁਖ ਭਰਿਆ ਹੋਵੇ ਪ੍ਰਮਾਤਮਾ ਸਭ ਦੀ ਭਲੀ ਕਰੇ ਹਰ ਕਿਸ ਦੀ ਆਸ ਮਰਦ ਪੂਰੀ ਹੋਵੇ ਗੁਰੂ ਸਾਹਿਬ ਦੀ ਕਿਰਪਾ ਹਰਤੇ ਬਣੀ ਰਹੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸੰਦੇਸ਼ ਸਿੰਘ ਪਿੰਡ ਕੁਦਵਾਲਾ ਹੀ ਮੱਕੂ ਤੋਂ ਜੀ ਹਾਂਜੀ ਮਾਗੀ ਦਾ 73 ਹੜਾ ਜੀ ਹਾਂਜੀ ਗੁਰੂ ਗੋਬਿੰਦ ਸਿੰਘ ਪਾਸ਼ਾ ਦਾ ਮਹਾਰਾ ਕਿੱਤਰ ਦਿਹਾੜਾ ਹੈ ਮਹਾਰਾਜ ਦੇ ਕਰ ਗੁਰੂ ਰਾਮਦਾਸ ਪਾਸ਼ਾ ਦੇ ਕਰ ਖੁਸ਼ੀਆਂ ਲੈਣ ਆਇਆ ਜੀ ਖੁਸ਼ੀਆਂ ਮਹਾਰਾਜ ਹਰਕੁਣ ਦੇ ਸੱਚੇ ਪਾਸ਼ਾ ਮਾਤਮਾ ਹਰਕ ਦਾ ਲੜਫੜੇ ਮਹਾਰਾਜ ਸੱਚੇ ਪਾਸ਼ਾ ਜਿਹੜਾ ਸੱਚੇ ਦਿਲੋਂ ਉਹਦਾ ਪ੍ਰਮਾਤਮਾ ਉਹਦੀ ਅਸ਼ਾ ਮਾਰ ਪੂਰੀ ਕਰਦਾ ਹੈ ਅਜੀ ਮਹਾਰਾਜ ਸਿੱਕੇ ਪਾਸ਼ਾ ਵੈਕੁਰ ਦੀ ਖਾਲਸਾ ਵੈਕੁਰ ਦੀ ਪੱਤੇ ਕਿੰਨਾ ਵੀ ਕੱਟ ਦੇਖਣ ਨੂੰ ਮਿਲਿਆ ਸੰਕਤਾ ਦਾ ਕੱਟ ਬਹੁਤ ਜ਼ਿਆਦਾ ਕੱਟ ਹੁੰਦਾ ਜੀ ਅੱਜ ਥੋੜਾ ਜਿਆ ਹੈ ਆ ਮੁਕਸਰ ਬਾਗੀ ਤੇ ਜਾਣਾ ਜਨਤਾ ਨੇ ਔਰ ਕੱਟ ਸੰਕਤਾ ਦਾ ਗੁਰੂ ਗ੍ਰਾਮ ਦਾ ਪਾਸ਼ਾ ਦੇ ਘਰ ਤਾਂ ਬਹੁਤ ਜ਼ਿਆਦਾ ਕੱਟਦਾ ਜੀ ਅੱਜ ਕੀ ਅਰਦਾਸ ਬੇਨਤੀ ਕੀਤੀ ਹੈ ਜੀ ਹਰਮਿੰਦਰ ਸਾਹਿਬ ਜੀ ਹਾਂਜੀ ਅਰਦਾਸ ਬੇਨਤੀ ਹੋਈ ਜੀ ਮਹਾਰਾਜ ਹਰ ਇੱਕ ਦਾ ਤੰਦਰੁਸਤੀ ਬਸ਼ਤੇ ਹਰਕ ਨੂੰ ਹਰਕ ਦੇ ਪਰਿਵਾਰਾਂ ਨੂੰ ਤੰਦਰੁਸਤੀਆਂ ਬਸ਼ਤੇ ਮਹਾਰਾਜ ਸੱਚੇ ਪਾਸ਼ਾ ਚੜ੍ਹਦੀਆਂ ਕਲਾਂ ਰੱਖੇ ਸਿੱਕੇ ਪਾਸ਼ਾ ਮਹਾਰਾਜ ਵੈਕੁਰ ਦੀ ਖਾਲਸਾ ਵੈ ਦਾਸ ਕਰਨੈਲ ਸਿੰਘ ਜੀ ਵਾਸੀ ਅੰਮ੍ਰਿਤਸਰ ਗੁਰੂ ਕਿਰਪਾ ਦੁਆਰਾ ਮਹਾਰਾਜ ਜੀ ਮਨੇ ਗੁਰੂ ਘਰ ਲੈ ਕੇ ਆਏ ਹਨ ਅੱਜ ਬੜਾ ਹੀ ਮਹਾਨ ਦਿਹਾੜਾ ਹੈ ਜਿਸ ਨੂੰ ਅੱਜ ਮਾਗਦੀ ਜੋ ਸੰਗਰਾਂ ਚੜਦੀ ਆ ਮਾਗਦੀ ਦਾ ਦਿਹਾੜਾ ਕਹਿ ਕੇ ਇਸ ਨੂੰ ਮਨਾਇਆ ਜਾਂਦਾ ਹੈ ਬਾਗ ਦਾ ਦਿਹਾੜੇ ਵਿੱਚ ਇਹ ਹੋਇਆ ਸੀ ਕਿ ਜੋ 40 ਮੁਕਤੇ ਸਨ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਕਿਹਾ ਤਾਂ ਵੀ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ ਕੋਈ ਐਸਾ ਸਮਾਂ ਆਇਆ ਜਦ ਉਹਨਾਂ ਮਹਾਰਾਜ ਜੀ ਨੂੰ ਜੋ ਹੈ ਇਹ ਜਵਾਬ ਦੇ ਦਿੱਤਾ ਫਿਰ ਮੁਕਤ ਸਰ ਜੋ ਹੈ ਗੁਰਦੁਆਰੇ ਵਿਖੇ ਫਿਰ ਉਹਨਾਂ ਨੂੰ ਆਪਣੀ ਸੋਝੀ ਆ ਜਿਹੜਾ ਗੁਰਸਾਹਿਬ ਕੋਲ ਮਾਫੀ ਮੰਗੇ ਉਹਨੂੰ ਬਦਾਵਾ ਕਿਹਾ ਜਾਂਦਾ ਹੈ ਬਦਾਵਾ ਉਹਨਾਂ ਨੇ ਫੜਵਾ ਕੇ ਤੇ ਉਹ ਜਿਹੜਾ ਹਨ ਉਹਨਾਂ ਨੇ ਮੁੜ ਕੇ ਸ਼ਹੀਦੀਆਂ ਪ੍ਰਾਪਤ ਕਰਕੇ ਫਿਰ ਵਾਪਸ ਆਪਣੇ ਕੌਮ ਵਿੱਚ ਆ ਗਏ ਆਨ ਕਰਕੇ ਉਹਨਾਂ ਨੂੰ ਮਾਫੀਆਂ ਦਿੱਤੀਆਂ ਗਿਆ ਤੇ ਬਾਗ ਦੇ ਦਿਹਾੜੇ ਤੇ ਬਹੁਤ ਕੁਝ ਕੀਤਾ ਜਾਂਦਾ ਹੈ ਇਸ ਦਿਨ ਹਰਿਵੰਦਰ ਸਾਹਿਬ ਵਿਖੇ ਗੁਰੂ ਅਰਜਨ ਦੇਵ ਜੀ ਨੇ ਮਰਿਆਦਾ ਅਨੁਸਾਰ ਜੋ ਰਾਗ ਹੈ ਬਸੰਤ ਰਾਗ ਦੇ ਰਮਤਾ ਹੁੰਦੇ ਹੈ ਅਮਰਤ ਵੇਲੇ ਅਰਦਾਸ ਹੋ ਕੇ ਬਸੰਤ ਰਾਗ ਸ਼ੁਰੂ ਕੀਤਾ ਜਾਂਦਾ ਹੈ ਤੇ ਜਿਹੜਾ ਵੀ ਰਾਗੇ ਵੈੜਦਾ ਹੈ ਜਿਹੜੀ ਵੀ ਚੌਂਕੀ ਸ਼ੁਰੂ ਹੁੰਦੀ ਹੈ ਬਸੰਤ ਰਾਗ ਦਾ ਆਰੰਭ ਕੀਤਾ ਜਾਂਦਾ ਹੈ ਤੇ ਬਸੰਤ ਰਾਗ ਦਾ ਹੀ ਭੋਗ ਪਾਇਆ ਜਾਂਦਾ ਹੈ ਸੋ ਇਸ ਕਰਕੇ ਮਾਗੇ ਦਾ ਵਿਸ਼ੇਸ਼ ਦਿਹਾੜਾ ਜਿੱਥੇ ਉਹ 40 ਮੁਕਤੀਆਂ ਨੂੰ ਯਾਦ ਕੀਤਾ ਜਾਂਦਾ ਹੈ ਉੱਥੇ ਬਸੰਤ ਰਿਤ ਜੋ ਸ਼ੁਰੂ ਹੁੰਦੀ ਹੈ ਉਹਦੇ ਅਨੁਸਾਰ ਜੋ ਹੈ ਕੀਰਤਨ ਆਰੰਭ ਹੋ ਜਾਂਦਾ ਹੈ ਇਹ ਮਰੀਆਲਾ ਜੋ ਹੈ ਹੋਲੀ ਤੱਕ ਚੱਲਦੀ ਰਹਿੰਦੀ ਹੈ ਸਾਧ ਸੰਗਤ ਦੇ ਆਪ ਨੂੰ ਜਾਣਕਾਰੀ ਪ੍ਰਾਪਤ ਹੋਣੀ ਚਾਹੀਦੀ ਹੈ ਕਿ ਜੋ ਬਸੰਤ ਰਾਗ ਹੈ ਇਹਦੇ ਵਿੱਚ ਸਾਡੇ ਆਤਮਾ ਨੂੰ ਬਹੁਤ ਬਲ ਮਿਲਦਾ ਹੈ ਮੌਲੀ ਧਰਤੀ ਮੂਲੀ ਆਕਾਸ਼ ਇਹ ਸ਼ਬਦ ਰਾਗੀ ਸਿੰਘ ਪੜ੍ਹਦੇ ਹਨ ਆਪ ਦਾ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸੰਗਤਾਂ ਦਾ ਇਕੱਠ ਬਹੁਤ ਹੈ ਜੀ ਕੱਲ ਹੋਰ ਜ਼ਿਆਦਾ ਹੋਏਗਾ ਕਿਉਂ ਜੋ ਸੰਗਤਾਂ ਅਜ ਘਰਾਂ ਤੋਂ ਚੱਲੀਆਂ ਹਨ ਬਾਗੀ ਦਿਹਾੜੇ ਸੰਗਰਾ ਦਾ ਦਿਹਾੜਾ ਹੁਣ ਕਰਕੇ ਸੰਗਤਾਂ ਬਹੁਤ ਪਹੁੰਚਣਗੀਆਂ ਹੋਮੂ ਮਾ ਆ ਕੇ ਸੰਗਤਾਂ ਪਹੁੰਚਣਗੀਆਂ ਕੱਲ ਦਾ ਵਿਸ਼ੇਸ਼ ਹੀ ਆਕਰਸ਼ਣ ਰਹੇਗਾ ਤਾਂ ਜੋ ਸੰਗਤਾਂ ਆ ਕੇ ਗੁਰੂ ਘਰੋਂ ਅਸੀਸਾਂ ਪ੍ਰਾਪਤ ਕਰਦੇ ਹਨ ਅਤੇ ਆਪਣੇ ਪਰਿਵਾਰ ਦਾ ਜੋ ਹੈ ਔਰ ਰਾਜੇ ਖੁਸ਼ੀ ਮੰਗਦੇ ਹਨ ਜਿੱਥੇ ਪਰਵਾ ਦੇ ਰਾਜੇ ਖੁਸ਼ੀ ਮੰਗਦੇ ਹਨ ਉੱਥੇ ਆਪਣੇ ਕਾਰੋਬਾਰਾਂ ਦੀ ਖੇਤੀ ਦੀ ਹਰ ਤਰ੍ਹਾਂ ਦੀ ਔਰ ਪੂਰੇ ਸਮੁੱਚੇ ਸਮਾਜ ਦੀ ਜੋ ਹੈ ਭਲਾ ਮੰਗਿਆ ਜਾਂਦਾ ਹੈ ਗੁਰੂ ਗ੍ਰਾਮਦਾਸ ਦਾ ਘਰ ਐਸਾ ਹੈ